ਮਾਮਲਾ ਜੋ ਸਾਹਮਣੇ ਆਇਆ ਹੈ ਜੀ, ਇੱਕ ਕਤਲ ਕੇਸ ਦਾ ਸਾਹਮਣੇ ਆ ਰਿਹਾ ਹੈ ਕਿ ਲਗਾਤਾਰ ਪਤਨੀ ਜਿਹੜੀ ਕਿ ਘਰੋਂ ਬਾਹਰ ਜਾਂਦੀ ਸੀ, ਪਤੀ ਨੂੰ ਕਿਸੇ ਗੱਲ ਦਾ ਸ਼ੱਕ ਸੀ, ਘਰੇਲੂ ਲੜਾਈ ਹੁੰਦੀ ਹੈ ਤਾਂ ਉਸ ਤੋਂ ਬਾਅਦ ਖੌਫਨਾਕ ਕਦਮ ਜਿਹੜਾ ਕਿ ਪਤੀ ਵੱਲੋਂ ਚੁੱਕਿਆ ਜਾਂਦਾ ਹੈ, ਆਪਣੀ ਪਤਨੀ ਨੂੰ ਮੌਤ ਤੇ ਘਾਟ ਉਤਾਰ ਦਿੰਦਾ ਹੈ ਪਤੀ। ਜਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਫਿਰੋਜ਼ਪੁਰ ਰੋਡ ਦੀ ਵਾਰਦਾਤ ਦੱਸੀ ਜਾ ਰਹੀ ਹੈ। ਇਹ ਮਾਮਲਾ ਜੋ ਸਾਹਮਣੇ ਆਉਂਦਾ ਹੈ, ਇਸ ਦੇ ਆਉਣ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਜਾਂਦੀ ਹੈ। ਘਰੇਲੂ ਲੜਾਈ ਝਗੜੇ ਦੇ ਚੱਲਦੇ ਪਤੀ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਹੈ। ਮ੍ਰਿਤਕ ਮਹਿਲਾ ਦਾ 7 ਸਾਲ ਪਹਿਲਾਂ ਵਿਆਹ ਹੋਇਆ ਸੀ। 26 ਸਾਲ ਦੀ ਉਮਰ ਦੱਸੀ ਜਾ ਰਹੀ ਲੜਕੀ ਦੀ, ਜਿਸ ਤੇ ਦੋ ਛੋਟੇ ਬੱਚੇ ਨੇ। ਇਸ ਤੋਂ ਪਹਿਲਾਂ ਪਿੰਡ ਸੰਧਵਾ ਤੇ ਫਿਰ ਕਮਿਆਣੇ ਪਿੰਡ ਦੇ ਵਿੱਚ ਤੇ ਹੁਣ ਨਾਨਕਸਰ ਬਸਤੀ ਫਰੀਦਕੋਟ ਦੇ ਵਿੱਚ ਇੱਕ ਕਤਲ ਦੀ ਵਾਰਦਾਤ ਸਾਹਮਣੇ ਆਈ ਹੈ। ਲਗਾਤਾਰ ਤੀਜਾ ਮਾਮਲਾ, ਲੋਕਾਂ ਦੇ ਵਿੱਚ ਦਹਿਸ਼ਤ ਬਣੀ ਹੋਈ ਹੈ ਕਿ ਆਖਿਰਕਾਰ ਪੰਜਾਬ ਦੇ ਵਿੱਚ ਇਹ ਹੋ ਕੀ ਰਿਹਾ ਹੈ। ਘਰੇਲੂ ਕਲੇਸ਼ ਦੇ ਚੱਲਦੇ ਕਿਸ ਕਦਰ ਪਤੀ ਨੇ ਆਪਣੀ ਪਤਨੀ ਦੀ ਜਾਨ ਲੈ ਲਈ, ਤੁਸੀਂ ਦੇਖ ਸਕਦੇ ਹੋ। ਇਸ ਸੰਬੰਧੀ ਜੋ ਜਾਣਕਾਰੀ ਸਾਂਝੀ ਕੀਤੀ ਹੈ, ਉਹ ਲੜਕੀ ਦੀ ਸੱਸ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਸਨੇ ਦੱਸਿਆ ਹੈ ਕਿ ਕਿਸ ਕਦਰ ਉਸਦੀ ਨੂੰਹ ਗੱਲ ਨਹੀਂ ਸੀ ਮੰਨਦੀ, ਘਰੋਂ ਬਾਹਰ ਜਾਂਦੀ ਸੀ, ਕਲੇਸ਼ ਪੈਂਦਾ ਸੀ ਤੇ ਇਸ ਦੇ ਚੱਲਦੇ ਉਸਦੇ ਹੀ ਪਤੀ ਨੇ, ਯਾਨੀ ਕਿ ਉਸਦੇ ਮੁੰਡੇ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਮਨਜੀਤ ਕੌਰ ਹੈ।
ਮਨਜੀਤ ਕੌਰ ਜੀ, ਕੀ ਸਾਰੀ ਗੱਲਬਾਤ ਹੋਈ ਹੈ ਜੀ ਅੱਜ?
ਬਸ ਦੋਨਾਂ ਜੀਆਂ ਦਾ ਬਸ ਰੌਲਾ ਇਹੀ ਆ ਵੀ ਘਰੇ ਨਹੀਂ ਸੀ ਟੇਕਦੀ, ਰਾਤ ਨੂੰ ਚੋਰੀਓਂ ਜਾ ਵੜਦੀ ਸੀਗੀ। 2 ਸਾਲ ਹੋ ਗਏ ਸੀ ਤਰਲੇ ਲੈਂਦਾ, ਮਿੰਨਤਾਂ ਕਰਦਾ ਸੀ, ਆਂਦਾ ਵੀ ਕੁਛ ਨਹੀਂ ਸੀ, ਕਹਿ ਦਿੰਦਾ ਸੀ ਰਾਜਵੀਰ ਘਰੇ ਰਹਿ, ਬੱਚੇ ਸਾਂਭ ਲਗੇ, ਰਾਜਵੀਰ ਘਰੇ ਰਹਿ, ਬੱਚੇ ਸਾਂਭ ਲਾ। ਉਹ ਕਹਿੰਦੇ ਵੀ ਮੈਂ ਬਾਹਰ ਹੀ ਰਹਿਣਾ, ਵੀ ਮੈਂ ਨਹੀਂ ਬੱਚੇ ਸੰਭਾਲਣੇ ਗੇ, ਮੈਂ ਬਾਹਰ ਰਹਿਣਾ, ਮੈਂ ਰੂਮ ਲਿਆ ਹੋਇਆ, ਮੈਂ ਤਾਂ ਆਪਦਾ ਬਾਹਰ ਹੀ ਆਪਦੀ ਜ਼ਿੰਦਗੀ ਕੱਢਣੀ। ਤੇ ਆਉਂਦੀ ਸੀ ਤੇ ਸਮਾਨ ਲੈ ਜਾਂਦੀ ਤੇ ਉੱਠ ਜਾਂਦੀ ਸੀਗੀ।
ਤੇ
ਬੱਚਿਆਂ ਬਾਰੇ ਨਹੀਂ ਉਹਨੇ ਕੁਝ ਵੀ ਸੋਚਿਆ।
ਕਿੰਨਾ ਸਮਾਂ ਹੋ ਗਿਆ ਸੀ ਇਹਨਾਂ ਦੇ ਵਿਆਹ ਹੋਏ ਨੂੰ?
ਇਹਨਾਂ ਨੂੰ ਹੋ ਗਿਆ ਜੀ 7 ਸਾਲ ਹੋ ਗਿਆ ਜੀ।
ਅੱਛਾ, ਕਿੰਨੇ ਬੱਚੇ ਇਹਨਾਂ ਦੇ?
ਤੇ ਦੋ ਬੱਚੇ ਆ ਜੀ, 6 ਸਾਲਾਂ ਨੂੰ ਹੋ ਗਿਆ, ਆ ਗਈ ਉੱਠ ਗਈ, ਆ ਗਈ ਉੱਠ ਗਈ।
ਅੱਛਾ,
ਹੁਣ ਤਾਂ ਸਾਲ 6 ਮਹੀਨੇ ਹੋ ਗਏ ਸੀ, ਘਰੇ ਨਹੀਂ ਸੀ ਵੜਦੀ।
ਇਹ ਹੁਣ ਜੋ ਰਾਤ ਕੀ ਫਿਰ ਇਹਨਾਂ ਚ ਗੱਲਬਾਤ ਕੀ ਹੋਈ ਸੀ ਜਦੋਂ ਰਾਤ ਲੜਾਈ ਹੋਈ?
ਰਾਤ ਤਾਂ ਬੇਟੇ ਨੇ ਇਹੀ ਕਿਹਾ ਸੀ ਵੀ ਜਦੋਂ ਤੂੰ ਆ ਹੀ ਗਈ ਆਂ ਵੀ ਕਰਮਾਂ ਵਾਲੀਏ ਹੁਣ ਘਰੇ ਰਹਿ, ਵੀ ਆਪਦੇ ਬੱਚੇ ਸਾਂਭ, ਵੀ ਆਪਾਂ ਰਲ ਮਿਲ ਕੇ ਬੱਚਿਆਂ ਦੀ ਪੜ੍ਹਾਈ ਕਰਾਈਏ, ਇਹਨਾਂ ਨੂੰ ਪੜ੍ਹਾ ਲਿਖਾ ਸਾਂਭ ਇਹਨਾਂ ਨੂੰ ਬੱਚਿਆਂ ਨੂੰ, ਇਹਨਾਂ ਦੀ ਦੇਖਭਾਲ ਕਰ। ਕਹਿੰਦੀ ਵੀ ਨਹੀਂ ਮੈਂ ਰੂਮ ਲਿਆ ਹੈ, ਮੇਰੀ ਡਿਊਟੀ ਆ, ਮੈਂ ਦਿੱਲੀ ਜਾਣਾ।
ਅੱਛਾ,
ਤੇ ਬਸ ਏਦਾਂ ਹੀ ਬਸ ਬੋਲਦੇ ਬੋਲਦੇ ਦੋਨੇ ਜੀ ਬੋਲ ਪਏ ਬਸ।
ਬੇਟੇ ਤੇ, ਗੱਲ ਕਰੀ, ਕਿੰਨੀ ਕੁ ਉਮਰ ਸੀ ਲੜਕੀ ਦੀ?
ਇਹਦੀ ਹੈਗੀ ਸੀ 25-26 ਸਾਲ।
ਤੇ ਫਿਰ ਇਹਨੇ ਮੁੰਡੇ ਨੇ ਕੀ ਕਹਿ ਦੇਣਾ, ਲੱਕੀ ਕੀ ਮਾਰਿਆ ਮੁਰਿਆ ਇਹਦੇ, ਜਿਹਦੇ ਕਰਕੇ ਇਹਦੇ ਫਿਰ ਉਹਦੀ ਮੌਤ ਹੋ ਗਈ?
ਛੋਟਾ ਹੀ ਸੀਗਾ ਜੀ।
ਅੱਛਾ, ਤੇ ਹੁਣ ਫਿਰ ਪੁਲਿਸ ਲੈ ਗਈ ਇੱਕ ਵਾਰੀ ਇਹਨੂੰ?
ਹਾਂਜੀ। ਹਾਂਜੀ ਹਾਂਜੀ, ਲੈ ਗਈ ਹੈ।
ਤੇ ਘਰੋਂ ਸਵੇਰੇ ਲੈ ਗਈ ਪੁਲਿਸ ਜਦੋਂ?
ਹਾਂਜੀ, ਲੈ ਗਈ।
ਕੰਮ ਕਰ ਕੀ ਕਰਦਾ ਸੀਗੇ?
ਵੀ ਸੀਰੀ ਸਾਂਝੀ ਜ਼ਿਮੀਂਦਾਰਾ ਕੰਮ ਕਰਦੇ ਹਾਂ ਅਸੀਂ।
ਅੱਛਾ।
ਤੇ ਮਾਲ ਪਸ਼ੂ ਦਾ ਕਰਦੇ ਹਾਂ, ਬਾਕੀ ਕੋਈ ਨਸ਼ਾ ਪੱਤਾ ਹੈ ਨਹੀਂਗਾ। ਪਿੰਡ ਦੇ ਵਿੱਚ ਜਿੱਥੋਂ ਮਰਜ਼ੀ ਆਪਣੇ ਬਾਰੇ ਤੁਸੀਂ ਪੁੱਛ ਸਕਦੇ ਸੀ, ਸਿੱਧੇ ਸਾਦੇ ਬੰਦੇ।
ਜਾਣੀ ਕਿ ਉਹ ਆਪਦੀ ਘਰ ਵਾਲੀ ਨੂੰ ਬਾਹਰ ਜਾਣ ਤੋਂ ਹੀ ਰੋਕਿਆ, ਇਸੇ ਕਰਕੇ ਲੜਾਈ ਨਹੀਂ ਰਹੀ।
ਹਾਂਜੀ ਹਾਂਜੀ, ਰੋਕਦਾ ਸੀਗਾ ਵੀ ਆ ਮਾੜੇ ਕੰਮ ਨਾ ਕਰ, ਵੀ ਬਦਨਾਮੀ ਹੁੰਦੀ ਆ, ਵੀ ਘਰੇ ਬਹਿ ਕੇ ਜਿਹੋ ਜਿਹੀ ਰੁੱਖੀ ਮਿੱਸੀ ਬਣਦੀ ਉਹੋ ਜਿਹੀ ਖਾ ਲਾ ਆਪਦੇ ਤੇ ਆਪਦੇ ਆਪਾਂ ਦੋਨੇ ਜੀ ਬੱਚਿਆਂ ਦਾ ਆਪਣੀ ਤਾਂ ਜ਼ਿੰਦਗੀ ਖਰਾਬ ਆ, ਆਪਾਂ ਧੱਕੇ ਖਾਂਦੇ ਤੁਰੇ ਫਿਰਦੇ। ਇਹਨਾਂ ਦੀ ਪੜ੍ਹਾਈਏ ਲਿਖਾਈਏ, ਇਹਨਾਂ ਦੀ ਜ਼ਿੰਦਗੀ ਬਣਾਈਏ ਬੱਚਿਆਂ ਦੀ।
ਕਿੰਨੇ ਚਿਰ ਹੋ ਗਏ ਵਿਆਹ ਨੂੰ? ਵਿਆਹ ਨੂੰ ਕਿੰਨਾ ਚਿਰ ਹੋ ਗਿਆ ਮੁੰਡੇ ਨੂੰ?
ਇਹਨਾਂ ਦੇ ਹੋ ਗਿਆ ਜੀ 7 ਸਾਲ ਹੋ ਗਏ ਜੀ ਵਿਆਹ ਨੂੰ।
ਅੱਜ ਵੀ ਸਵੇਰ ਜਦੋਂ ਜਾਣਾ ਸੀ ਕਿਤੇ ਉਹਨੇ, ਜਦੋਂ ਬੈਗ ਵਗੈਰਾ ਪਿਆ ਉਹਦਾ?
ਹਾਂਜੀ, ਦਿੱਲੀ ਨੂੰ ਜਾਣਾ ਸੀ, ਕਹਿੰਦੀ ਮੈਂ ਟ੍ਰੇਨ ਬਹਿਣਾ ਦਿੱਲੀ ਵਾਲੀ ਤੇ ਮੇਰੀ ਡਿਊਟੀ ਆ ਕਹਿੰਦੀ ਦਿੱਲੀ ਦੇ ਵਿੱਚ, ਤੇ ਮੈਂ ਉੱਥੇ ਜਾਣਾ।
ਅੱਛਾ।
ਨਾ ਸਤਿਗੁਰੂ ਜਾਣਦਾ ਵੀ ਕਿੱਧਰ ਨੂੰ ਜਾਣਾ, ਕਿੱਧਰੋਂ ਆਉਣਾ ਕਿਸੇ ਨੇ।
ਕਿੰਨੇ ਬੱਚੇ?
ਦੋ ਬੱਚੇ ਆ ਜੀ, ਦੋ ਬੇਟੇ ਹੀ ਆ ਜੀ।
ਸਵੇਰ ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ ਇਹ ਲੜਾਈ ਹੋਈ ਇਹਨਾਂ ਦੀ?
ਇਹ ਬੇਟਾ ਟਾਈਮ ਨਹੀਂ ਮਤਲਬ ਵੀ ਵੇਖਿਆ ਕਿੰਨਾ ਕੁ ਸੀਗਾ, ਵੀ ਐਂ ਧਿਆਨ ਜਿਹਾ ਨਹੀਂ ਦਿੱਤਾ ਗਾ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਾ ਜੀ? ਤੁਸੀਂ ਵਿੱਚ ਹੀ ਘਰ ਘਰੇ ਸੀ ਉਦੋਂ ਜਦੋਂ ਲੜਾਈ ਹੋਈ ਹੈ?
ਹਾਂਜੀ, ਬੋਲਦੇ ਤਾਂ ਸੁਣਿਆ ਸੀਗਾ, ਮੈਂ ਬੋਲੀ ਜਾਂਦੇ ਸੁਣਿਆ। ਮੈਂ ਆਪਦੇ ਕੰਮੀ ਕਾਰੀ ਉੱਠ ਗਈ, ਤੜਕੇ ਚਲੇ ਜਾਈਦਾ, ਦੁੱਧ ਲੈਣ ਉੱਠ ਗਈ ਦੁਕਾਨ ਤੇ।
ਹੂੰ।
ਉਹ ਦੁਕਾਨ ਬੰਦ ਸੀਗੀ, ਮੈਨੂੰ ਉੱਥੇ ਟਾਈਮ ਲੱਗ ਗਿਆ, ਬੱਚੇ ਚਾਹ ਮੰਗਦੇ ਸੀਗੇ ਤੇ ਆਉਂਦੇ ਨੂੰ ਮੁੜ ਕੇ ਆਪਦੇ ਕੰਮ ਤੇ ਉੱਠ ਗਿਆ ਉਹ।
ਨਾਨਕ ਬਸਤੀ ਜਿਹੜਾ ਮਰਡਰ ਹੋਇਆ ਜੀ, ਉਸ ਬਾਰੇ ਕੀ ਜਾਣਕਾਰੀ?
ਇੱਕ ਨਾਨਕ ਬਸਤੀ ਜਿਹੜੀ ਸਾਡੇ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ 'ਤੇ ਸਥਿਤ ਹੈ, ਉਸ ਦੇ ਵਿੱਚ ਸਵੇਰੇ ਇੱਕ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਇੱਕ ਪਤੀ ਵੱਲੋਂ ਆਪਣੇ ਪਤਨੀ ਦਾ ਕਤਲ ਕੀਤਾ ਗਿਆ ਹੈ। ਜਦੋਂ ਮੌਕੇ 'ਤੇ ਸਾਡੀ ਜਿਹੜੀ ਫਰੀਦਕੋਟ ਪੁਲਿਸ ਪਹੁੰਚੀ ਤਾਂ ਉੱਥੇ ਪਤਾ ਲੱਗਾ ਹੈ ਕਿ ਜਿਹੜੀ ਮਰਨ ਵਾਲੀ ਲੜਕੀ ਸੀ ਉਸ ਦਾ ਨਾਮ ਰਾਜਵੀਰ ਕੌਰ ਉਰਫ ਰਜਨੀ ਅਤੇ ਉਸ ਦਾ ਪਤੀ ਜਿਹੜਾ ਰਿਸ਼ਪਾਲ ਸਿੰਘ ਵੱਲੋਂ ਉਸ ਦਾ ਮਰਡਰ ਕੀਤਾ ਗਿਆ ਸੀ। ਅਤੇ ਜਦੋਂ ਅਸੀਂ ਇਸ ਦੀ ਇਸ ਟਾਈਮ ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਅਸੀਂ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ ਅਤੇ ਜਿਹੜਾ ਇਸ ਦਾ ਪਤੀ ਨੂੰ ਰਿਸ਼ਪਾਲ ਸਿੰਘ ਨੂੰ ਅਸੀਂ ਬਹੁਤ ਜਲਦੀ ਹੀ ਗ੍ਰਿਫਤਾਰ ਕਰ ਲਵਾਂਗੇ ਅਤੇ ਇਸ ਦੇ ਘਰ ਵਾਲਿਆਂ ਦੇ ਰਾਜਵੀਰ ਦੇ ਰਜਨੀ ਦੇ ਜਿਹੜੇ ਪੇਰੈਂਟਸ ਬੁਲਾਏ ਹੋਏ ਨੇ, ਉਹਨਾਂ ਦੇ ਬਿਆਨਾਂ ਦੇ ਆਧਾਰ 'ਤੇ ਮੁਕੱਦਮਾ ਦਰਜ ਕੀਤਾ ਜਾਵੇਗਾ। ਜਿਹੜੀ ਹੁਣ ਤੱਕ ਦੀ ਮੌਕੇ 'ਤੇ ਸਾਨੂੰ ਜਿਹੜਾ ਪੁੱਛਗਿੱਛ ਹੋਈ ਹੈ ਜਾਂ ਸਾਨੂੰ ਆਂਢ ਗੁਆਂਢ ਤੋਂ ਪਤਾ ਲੱਗਾ ਹੈ ਕਿ ਇਹਨਾਂ ਦਾ ਪਿਛਲੇ ਕਾਫੀ ਟਾਈਮ ਤੋਂ ਆਪਸ ਦੇ ਵਿੱਚ ਘਰ ਦੇ ਵਿੱਚ ਕਲੇਸ਼ ਚੱਲ ਰਿਹਾ ਸੀ। ਉਸ ਕਲੇਸ਼ ਨੂੰ ਲੈ ਕੇ ਇਹ ਜਿਹੜਾ ਮਰਡਰ ਨੂੰ ਅੰਜਾਮ ਦਿੱਤਾ ਗਿਆ।